ਆਹ ਦੇਖੋ, ਵਾਹ ਜੀ ਵਾਹ, ਅੱਜ ਸਵੇਰੇ ਸਵੇਰੇ ਰੱਬ ਨੇ ਹਾਂ ਉੱਠੇ ਹੋਏ ਸਾਰੇ ਗੜੇ ਚੈੱਕ ਕਰੋ। ਬੱਲੇ ਬੱਲੇ, ਇਹ ਵਿਚਾਰੇ ਦੇਖੋ ਆਣ ਕੇ ਅੰਦਰ ਬੈਠ ਗਏ ਨੇ ਜੀ। ਰੱਬ ਵੱਲੋਂ ਮੈਂ ਚਾਹ ਹੀ ਲੈ ਕੇ ਆਇਆ ਸਾਂ। ਇੱਧਰ ਦੇਖੋ, ਇਹ ਪੈਂਟ ਤੇ ਪਏ ਨੇ, ਪੈਂਟ ਤੇ ਪਾ ਲਈਏ ਵਿੱਚ ਲਾਹੌਰੀ ਜੀਰੇ ਚ ਪਾ ਕੇ ਪੀ ਲਈਏ ਯਾਰ। ਉਹ ਯਾਰ ਉਹ ਰੈਬਰ ਚ ਪਾ ਲਈਏ ਫੜ ਕੇ ਹੈਂ। ਬੱਲੇ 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 ਜੀ, ਅਸੀਂ ਆ ਬੰਦਾ ਵਿਚਾਰਾ ਬਾਈ ਖੜਿਆ ਸੀ ਆਟੋ ਵਾਲਾ, ਦਵਾ ਦਵਾ ਇਹਦੇ ਵਿੱਚ ਬੈਠੇ, ਉਹਦੇ ਵਿੱਚ ਵੜ ਗਿਆ, ਨਹੀਂ ਤੇ ਮੇਰਾ ਸਿਰ ਫੋਲ ਦਿੰਦੇ ਗੜੇ। ਆਹ ਵੇਖੋ ਮਿੱਤਰੋ, ਗੜੇ ਦੇਖੋ, ਗੜੇ ਕਿੰਨੇ ਪੈ ਗਏ ਨੇ ਜੀ। ਅਸੀਂ ਖੇਤ ਆਏ ਸਾਂ ਤੇ ਸਿਰ 'ਚ ਵੱਜਦੇ ਸੀ ਜਦੋਂ ਉਤਰੇ ਨਾ, ਥਾੜ ਥਾੜ। ਬਾਹਰ ਕਰੇਟ ਪਈ ਸੀ, ਦਵਾ ਦਵਾ ਮੈਂ ਤਾਂ ਕਰੇਟ ਰੱਖ ਲਏ ਸਿਰ ਤੇ। ਕਰੇਟ ਰੱਖ ਕੇ ਫਿਰ ਉਹ ਆਟੋ ਵਾਲਾ ਵਿਚਾਰਾ ਖੜਾ ਸੀ, ਦਵਾ ਦਵਾ ਉਹ ਵਿੱਚ ਲੇਬਰ ਸੀ, ਕਹਿੰਦੇ ਵੀ ਆ ਜਾਓ ਤੁਸੀਂ ਵਿੱਚ ਹੀ ਆ ਜਾਓ ਟੈਂਪੂ ਜੇ 'ਚ। ਉਹ 'ਚ ਵੜ ਕੇ ਮੈਂ ਆਪਦਾ ਸਿਰ ਬਚਾਇਆ, ਨਹੀਂ ਤੇ ਪੋਲਾ ਕਰ ਦੇਣਾ ਸੀ। ਜਿੱਡੇ ਜਿੱਡੇ ਮੋਟੇ, ਜਿੱਡਾ ਬੰਟੇ ਨਹੀਂ ਹੁੰਦੇ ਬੰਟੇ, ਓਡੇ ਓਡੇ ਗੋਲੀਆਂ ਜਿੱਡੇ ਸੀਗੇ, ਬੰਟੇ ਵਾਲੀਆਂ ਗੋਲੀਆਂ ਜਿੱਡੇ ਗੜੇ। ਆਹ ਦੇਖੋ ਜੀ ਗੜੇਮਾਰੀ ਪੰਜਾਬ ਪਟਿਆਲਾ। ਆਪਾਂ ਆਪਣੇ ਖੇਤ ਆਏ ਸੀਗੇ, ਅੱਜ ਟਮਾਟਰ ਟੁੱਟਣੇ ਸੀਗੇ ਇੱਧਰ। ਆਹ ਦੇਖੋ, ਤੇ ਵੈਸੇ ਫਸਲਾਂ ਦਾ ਕੰਮ ਖਰਾਬ ਹੋ ਸਕਦਾ ਜੀ ਬਹੁਤ ਜ਼ਿਆਦਾ। ਆਹ ਦੇਖੋ ਤੁਸੀਂ, ਧਰਤੀ ਸਾਰੀ ਕਰਤੀ ਚਿੱਟੀ ਗੜਿਆਂ ਨੇ। ਬੱਲੇ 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 ਜੀ, ਅਸੀਂ ਆ ਬੰਦਾ ਵਿਚਾਰਾ ਬਾਈ ਖੜਿਆ ਸੀ ਆਟੋ ਵਾਲਾ, ਦਵਾ ਦਵਾ ਇਹਦੇ ਵਿੱਚ ਬੈਠੇ ਆ ਤੇ ਤਾਂ ਜੋ ਮਤਲਬ ਕੋਈ ਨੁਕਸਾਨ ਨਾ ਹੋ ਸਕੇ, ਕਿਉਂਕਿ ਏਡੇ ਏਡੇ ਗੜੇ ਵੱਜ ਕੇ ਬੁਰਾ ਹਾਲ ਹੋ ਜਾਂਦਾ। ਦੇਖੋ ਤੁਸੀਂ ਕਿੱਡੇ ਕਿੱਡੇ ਨੇ ਜੀ। ਆਹ ਦੇਖੋ ਤੁਸੀਂ ਸਾਈਜ਼ ਚੈੱਕ ਕਰੋ, ਬਹੁਤ ਵੱਡੇ ਨੇ ਜੀ ਗੜੇ। ਲਓ ਜੀ ਕਰੋ ਚੈੱਕ ਗੜੇ। ਆਹ ਦੇਖੋ, ਅੱਜ ਸਵੇਰੇ ਸਵੇਰੇ ਹੀ ਦਸ ਕੁ ਵਜੇ ਦਾ ਟਾਈਮ ਹੈ ਜੀ। ਆਹ ਦੇਖੋ ਕਿੰਨੇ ਨੇ। ਆਹ ਦੇਖੋ ਸੜਕਾਂ ਦੇ ਨਾਲ ਨਾਲ ਕਿੰਨੇ ਗੜੇ ਪੈ ਗਏ ਨੇ ਜੀ। ਦੇਖੋ ਤੁਸੀਂ, ਬਹੁਤ ਇਹ ਨਾ ਹੁਣ ਖੁਰਦੇ ਜਾਂਦੇ ਨੇ। ਤੇ ਮੈਂ ਮਤਲਬ ਲੇਟ ਨਿਕਲਿਆ, ਉਹ ਬਾਈ ਆਟੋ ਵਾਲਾ ਸੀਗਾ, ਮੈਂ ਖੇਤ ਆਇਆ ਮੋਟਰਸਾਈਕਲ ਤੇ, ਤੇ ਨਾਲ ਦੀ ਨਾਲ ਮੈਂ ਦਵਾ ਉਹਦੇ ਵਿੱਚ ਵੜ ਗਿਆ, ਨਹੀਂ ਤੇ ਮੇਰਾ ਸਿਰ ਫੋਲ ਦਿੰਦੇ ਗੜੇ। ਆਹ ਵੇਖੋ ਚਿੱਟਾ ਕੀਤਾ ਹੋਇਆ ਕੰਮ ਸਾਰਾ। ਆਹ ਬੱਲੇ ਬੱਲੇ ਕਰਾਤੀ ਇੱਕ ਵਾਰੀ ਫੜ ਕੇ। ਆਹ ਬਿਲਕੁਲ ਖਾਲੀ ਹੋ ਗਈਆਂ ਸੀਗੀਆਂ ਵਾਲੇ ਖੇਲਾਂ ਸਾਰੀਆਂ ਸਾਰੀਆਂ ਭਰ ਗਈਆਂ ਨੇ। ਓ ਹੋ ਹੋ, ਆਹ ਸੜਕ ਦੇ ਨਾਲ ਨਾਲ ਇੰਨੇ ਕੁ ਤੋੜੇ ਨੇ ਅਜੇ ਟਮਾਟਰ। ਹਾਂ, ਬਾਈ ਵਿਚਾਰਾ ਆਇਆ ਸੀ ਬੰਦਾ ਦਿਹਾੜੀ ਤੇ ਕੰਮ ਕਰਨ, ਚਾਬੀ ਵਿੱਚੇ ਛੱਡ ਕੇ ਭੱਜ ਗਿਆ। ਲੋ ਜੀ ਕਰੋ ਚੈੱਕ, ਗੜੇ ਹੀ ਗੜੇ ਲਾਈਨ ਚ ਕਰਤੇ ਨੇ ਸਾਰੀ ਸੜਕ ਤੇ ਹੀ, ਸਾਈਡਾਂ ਤੇ ਜਿਵੇਂ ਕਲੀ ਨਹੀਂ ਪਾਈ ਹੁੰਦੀ ਉਵੇਂ ਹੋਇਆ ਪਿਆ ਚਿੱਟਾ ਚਿੱਟਾ। ਆਹ ਦੇਖੋ, ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ, ਵਾਹ ਜੀ ਵਾਹ, ਅੱਜ ਸਵੇਰੇ ਸਵੇਰੇ ਰੱਬ ਨੇ ਹਾਂ ਆਹ ਵੇਖੋ ਕਿੱਡੇ ਕਿੱਡੇ ਨੇ। ਇਹ ਤਾਂ ਖੁਰ ਗਏ, ਬਹੁਤ ਵੱਡਾ ਸਾਈਜ਼ ਸੀਗਾ ਜੀ ਇਹ, ਬਹੁਤ ਵੱਡਾ ਸਾਈਜ਼ ਸੀਗਾ ਜੀ। ਕੰਮ ਲੱਗੇ ਹਾਂ, ਤੁਹਾਨੂੰ ਦੱਸਿਆ ਜਿਵੇਂ ਵੀ ਟਮਾਟਰ ਟੁੱਟਣੇ ਸੀ, ਅੱਜ ਟਮਾਟਰਾਂ ਦੀ ਵਾਰੀ ਸੀਗੀ, ਪਰ ਹੁਣ ਕਿੱਥੇ ਟੁੱਟਣਗੇ ਹੁਣ ਤੇ <clears throat> ਮਤਲਬ ਇਸ ਤਰ੍ਹਾਂ ਕਰਕੇ ਬਰਸਾਤ ਗੜੇ ਹੋ ਗਏ ਨੇ ਜੀ। ਖੈਰ ਚਲੋ, ਇਹਨਾਂ ਦਾ ਤੇ ਨੁਕਸਾਨ ਨਹੀਂ ਹੁੰਦਾ ਹੈਗਾ ਟਮਾਟਰਾਂ ਦਾ ਕੋਈ ਬਾਹਲਾ, ਕਿਉਂਕਿ ਉਹ ਨੇ ਨਾ ਮਤਲਬ ਬੂਟਿਆਂ ਦੇ ਪੱਤਿਆਂ ਦੇ ਓਹਲੇ ਟਮਾਟਰ ਆ ਜਾਂਦੇ ਨੇ, ਤਾਂ ਕਰਕੇ। ਆਹ ਵੇਖੋ ਕਿਵੇਂ ਪਾਣੀ 'ਚ ਇਕੱਠੇ ਹੋਏ ਸਾਰੇ ਗੜੇ, ਚੈੱਕ ਕਰੋ। ਬੱਲੇ ਬੱਲੇ, ਢਿੱਗਾਂ ਦੇ ਢਿੱਗ ਲੱਗ ਗਏ ਸੀ ਇੱਕ ਵਾਰ ਤੇ। ਹੁਣ ਦੇਖੋ ਮੀਂਹ ਕਰਕੇ ਆ ਸਾਰਾ ਖੇਲੀਆਂ ਜਿਹੜੀਆਂ ਭਰ ਗਈਆਂ ਨੇ, ਤੇ ਬਸ ਇਹੀ ਮਾਰ ਪੈ ਜਾਂਦੀ ਹੈ ਜ਼ਿਮੀਂਦਾਰਾਂ ਨੂੰ, ਹੋਰ ਤੇ ਕੋਈ ਨਹੀਂ। ਆਹ ਦੇਖੋ ਪਰਾਲੀ ਪਈ ਹੈ, ਇੱਥੇ ਬਹਿ ਕੇ ਆਪਾਂ ਟਮਾਟਰਾਂ ਦੇ ਕਰੇਟ ਜਿਹੜੇ ਭਰਦੇ ਹੁੰਦੇ ਆ, ਗੱਡੀ ਇੱਧਰੋਂ ਬੈਕ ਆ ਜਾਂਦੀ ਹੁੰਦੀ ਹੈ। ਤੇ ਪਰ ਆ ਜਿਹੜਾ ਦੇਖੋ ਤੁਸੀਂ, ਕੰਮ ਹੋਰ ਹੀ ਹੋ ਗਿਆ ਅੱਜ ਤੇ। ਜ਼ਿਲ੍ਹਾ ਪਟਿਆਲਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਏਰੀਏ 'ਚ ਜਿੱਥੇ ਜਿੱਥੇ ਵੀ ਵੀਡੀਓ ਦੇਖ ਰਹੇ ਹੋ, ਗੜੇ ਪਏ ਨੇ ਕਿ ਨਹੀਂ ਪਏ। ਆਹ ਸਾਜੋ ਸਮਾਨ ਸਾਡਾ ਪਿਆ ਹੀ ਰਹਿ ਗਿਆ ਜੀ। ਇੱਧਰ ਵੇਖੋ, ਹੁਣ ਛੁੱਟੀ ਵੱਜੇਗੀ ਕੰਮ ਦੀ ਅੱਜ, ਕਿਉਂਕਿ ਵੇਖੋ ਜਿਨ੍ਹਾਂ ਨੇ ਕੰਮ ਕਰਨਾ ਉਹ ਵੀ <clears throat> labour ਆਪਣੇ ਵਾਂਗੂ ਇਨਸਾਨ ਹੀ ਹੈ, ਠੰਡ ਲੱਗਦੀ ਉਹਨਾਂ ਨੂੰ ਵੀ। ਠੰਡਾ ਹੋ ਗਿਆ ਮੌਸਮ ਨਾਲ ਦੀ ਨਾਲ। ਇੱਧਰ ਦੇਖੋ, ਇਹ ਪੈਂਟ ਤੇ ਪਏ ਨੇ, ਪੈਂਟ ਤੇ ਪਾ ਲਈਏ ਵਿੱਚ ਲਾਹੌਰੀ ਜੀਰੇ ਚ ਪਾ ਕੇ ਪੀ ਲਈਏ ਯਾਰ, ਅੰਦਰ ਤੇ ਬਹੁਤ ਗਰਮੀ ਹੈ। ਆ ਵੀ। ਉਹ ਯਾਰ ਉਹ ਰੈਬਰ ਚ ਪਾ ਲਈਏ ਫੜ ਕੇ। ਹੈਂ ਵੀਰ?
ਉਹ ਪਰਾਲੀ ਦੇ ਵਿੱਚ।
ਹੈਂ, ਉਹ ਉੱਥੇ ਵੇਖ ਕੇ ਆਇਆ ਪਰਾਲੀ ਤੇ ਮੈਂ।
ਪਰਾਲੀ ਦੇ। ਉਹ ਬੰਤੂ ਜਾ ਰਿਹਾ ਚਾਹ ਲੈ ਕੇ ਉਹਨਾਂ ਦੀ।
ਚਾਹ ਵੀ ਠੰਡੀ ਹੋ ਗਈ ਹੋਣੀ ਹੈ। ਹੂੰ, ਆ ਵੇਖ ਪਰਾਲੀ ਦੇ ਪਏ। ਮਟਰਾਂ ਦਾ ਕੰਮ ਤੇ ਹੋ ਗਿਆ ਹੋਣਾ ਕਿ ਨਹੀਂ ਵੀਰ? ਮਟਰਾਂ ਦਾ ਕੰਮ ਹੋ ਗਿਆ ਹੋਣਾ ਕਿ ਨਹੀਂ?
ਇਹਨਾਂ ਦਾ ਵੀ ਹੋ ਗਿਆ।
ਹਾਂ, ਟਮਾਟਰਾਂ ਦਾ ਉਹ ਨਹੀਂ ਹੈ ਫਿਰ ਉਹ ਇੱਥੇ ਪੱਤੇ ਘੱਟ ਨੇ ਨਾ, ਉਹ ਆਪਣੇ ਵਾਲਿਆਂ ਦਾ ਕੋਈ ਚੱਕਰ ਨਹੀਂ ਤੇ ਪੱਤੇ ਜ਼ਿਆਦੇ ਨੇ, ਦਾਗੀ ਤਾਂ ਹੋਏਗਾ ਜੀ। ਇਹ ਵਿਚਾਰੇ ਦੇਖੋ ਆਣ ਕੇ ਅੰਦਰ ਬੈਠ ਗਏ ਨੇ ਜੀ। ਰੱਬ ਵੱਲੋਂ ਮੈਂ ਚਾਹ ਹੀ ਲੈ ਕੇ ਆਇਆ ਸਾਂ ਤੇ ਚਾਹ ਚੱਲ ਰਹੀ ਹੈ, ਵਿਚਾਰ ਰਹਿ ਗਿਆ ਹਨਾ ਠੰਡ ਤੋਂ, ਚਾਹ ਦਾ ਆਸਰਾ ਹੋ ਜਾਂਦਾ ਥੋੜਾ ਜਿਹਾ। ਹੂੰ, ਇੱਧਰ ਦੇਖੋ ਤੁਸੀਂ, ਪਾਲਕ ਡੁੱਬ ਗਈ ਸਾਰੀ ਓਏ, ਪਾਲਕ ਡੁਬੋਤੀ ਮੀਂਹ ਨੇ।
ਅੱਧਾ ਰਹਿ ਜਾਣਾ ਹੁਣ।
ਖੈਰ ਚਲੋ ਹੁਣ ਤਾਂ ਰੁਕ ਗਈ ਬਰਸਾਤ, ਥੋੜਾ ਜਿਹਾ ਉੱਚਾ ਹੋ ਗਿਆ। ਇਹ ਦਸ ਪੰਦਰਾਂ ਮਿੰਟ 'ਚ ਹੀ ਕਰ ਗਿਆ ਕੰਮ ਜਿਹਾ ਹਨਾ ਯਾਰ। ਤੂੰ ਰੁਕ ਜਾਂਦਾ ਕਿ ਸਿਰ 'ਚ ਕਰਨ ਨੂੰ ਪਾਣੀ ਪਾਉਣਾ ਠੰਡਾ, ਦਸ ਮਿੰਟ ਨੁੱਚੜ ਲੈਂਦੇ ਫਿਰ ਕੱਢ ਲਈ ਬਾਹਰ। ਸੱਟ ਬਣਾ ਲਾ ਲਈ, ਵੇਖ ਕੇ ਪੱਕੇ ਪੈਰੀ ਤੁਰੀ ਮਾੜਾ ਜਿਹਾ। ਲਓ ਜੀ, ਜਿਹੜੀ ਪੈਲੀ ਨੀਵੀਂ ਉਹਦਾ ਤੇ ਕੰਮ ਹੋ ਗਿਆ ਜੇ। ਉਧਰੋਂ ਪਾਣੀ ਕੱਢ ਦਾਂਗੇ ਇੱਧਰ ਨੂੰ ਪਾਸੇ, ਉੱਚਾ ਖੇਤ, ਇੱਧਰ ਨੀਵਾਂ, ਇੱਧਰ ਕੱਢ ਦਾਂਗੇ ਤੇ ਫਿਰ ਤਾਂ ਵੀ ਸੁੱਕਣ ਲੱਗਿਆ ਦੋ ਦਿਨ ਲੱਗਦੀ ਆ ਪੈਲੀ। ਕੱਲ ਦਾ ਫੇਰ ਕਹਿੰਦੇ ਮੀਂਹ ਆ ਰਿਹਾ ਨੈੱਟ ਤੇ।